ਇਹ ਕਿਚਨ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ, ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ 1, ਦੰਦਾਂ ਦੇ ਦਰਦ ਤੋਂ ਛੁਟਕਾਰਾ ਪਾਉਣ ਲਈ ਅਦਰਕ ਦਾ ਛੋਟਾ ਜਿਹਾ ਟੁਕੜਾ ਚਬਾ ਲਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ 2, ਖੂਨ ਦੀ ਕਮੀ ਨੂੰ ਦੂਰ ਕਰਨ ਲਈ ਰੋਜ਼ਾਨਾ ਜੀਰੇ ਦੇ ਪਾਣੀ ਵਿੱਚ ਗੁੜ ਮਿਲਾ ਕੇ ਪੀ ਲਓ, ਇਸ ਨਾਲ ਜਲਦੀ ਖੂਨ ਦੀ ਕਮੀ ਪੂਰੀ ਹੋ ਜਾਵੇਗੀ। ਨੰਬਰ 3, ਜੇਕਰ ਤੁਸੀਂ ਮੋਟਾਪੇ ਨੂੰ ਘੱਟ ਕਰਨ ਲਈ ਰੋਜ਼ਾਨਾ 1 ਚਮਚ ਪੀਸੀ ਹੋਈ ਕਲੌਂਜੀ ਨੂੰ 1 ਗਲਾਸ ਪਾਣੀ ਵਿੱਚ ਉਬਾਲ ਕੇ ਸਵੇਰ ਸ਼ਾਮ ਪੀ ਲਓ, ਇਸ ਨਾਲ ਤੇਜ਼ੀ ਨਾਲ ਵਜ਼ਨ ਘੱਟ ਹੋ ਜਾਵੇਗਾ। ਨੰਬਰ 4, ਜੇਕਰ ਤੁਸੀਂ ਦਾਲ ਬਣਾਉਣ ਸਮੇਂ 1 ਚਮਚ ਦੇਸੀ ਘਿਓ ਪਾ ਦਿੰਦੇ ਹੋ ਤਾਂ ਇਸ ਨਾਲ ਦਾਲ ਦਾ ਸਵਾਦ ਵੱਧਦਾ ਤੇ ਨਾਲ ਹੀ ਕੁੱਕਰ ਵਿੱਚੋਂ ਪਾਣੀ ਬਾਹਰ ਨਹੀਂ ਆਉਂਦਾ, ਨਾਲ ਹੀ ਰਸੋਈ ਦੇ ਨਾਲ ਕਦੇ ਵੀ ਢੱਕਣ ਗੰਦਾ ਨਹੀਂ ਹੁੰਦਾ। ਨੰਬਰ 5, ਜਦੋਂ ਵੀ ਤੁਸੀਂ ਮਿਰਚ, ਲਸਣ, ਅਦਰਕ ਜਾਂ ਕੋਈ ਵੀ ਮਸਾਲਾ ਪੀਸਦੇ ਹੋ ਤਾਂ ਉਸ ਵਿੱਚ ਨਮਕ ਦਾ ਇਸਤੇਮਾਲ ਜ਼ਰੂਰ ਕਰੋ। ਇਸ ਨਾਲ ਇੱਕ ਤਾਂ ਮਸਾਲੇ ਵਿੱਚੋਂ ਮਹਿਕ ਆਉਣ ਲੱਗ ਜਾਂਦੀ ਹੈ ਤੇ ਨਾਲ ਹੀ ਬਰੀਕ ਪੀਸਿਆ ਜਾਂਦਾ ਹੈ। ਨੰਬਰ 6, ਜੇਕਰ ਦਹੀਂ ਖੱਟਾ ਹੋ ਰਿਹਾ ਹੈ ਤਾਂ ਉਸ ਨੂੰ ਜਮਾਉਣ ਸਮੇਂ ਉਸ ਵਿੱਚ ਅੱਧਾ ਚਮਚ ਚੀਨੀ ਦਾ ਮਿਲਾ ਦਿਓ। ਇਸ ਨਾਲ ਦਹੀਂ ਦਾ ਸਵਾਦ ਸਹੀ ਹੋ ਜਾਵੇਗਾ ਤੇ ਨਾਲ ਹੀ ਖੱਟਾ ਵੀ ਨਹੀਂ ਹੋਵੇਗਾ। ਨੰਬਰ 7, ਜਿਹੜੇ ਲੋਕ ਰੋਜ਼ਾਨਾ ਦਹੀਂ ਦਾ ਸੇਵਨ ਕਰਦੇ ਨੇ, ਉਹਨਾਂ ਨੂੰ ਪਿਸ਼ਾਬ ਵਿੱਚ ਕਦੇ ਵੀ ਜਲਨ ਮਹਿਸੂਸ ਨਹੀਂ ਹੁੰਦੀ ਤੇ ਨਾਲ ਹੀ ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ 8, ਜੇਕਰ ਤੁਹਾਡੇ ਗੈਸ ਬਹੁਤ ਬਣਦੀ ਹੈ ਤੇ ਨਾਲ ਹੀ ਪੇਟ ਫੁੱਲਣ ਦੀ ਸਮੱਸਿਆ ਰਹਿੰਦੀ ਹੈ ਤਾਂ 3 ਮਿੰਟ ਗਰਮ ਥੈਲੀ ਤੇ 1 ਮਿੰਟ ਠੰਡੀ ਪੱਟੀ ਆਪਣੇ ਪੇਟ ਉੱਪਰ ਰੱਖ ਕੇ ਸਕਾਈ ਕਰੋ। ਅਜਿਹਾ 3 ਵਾਰ ਤੇ ਨਾਸ਼ਤਾ ਕਰਨ ਤੋਂ 1.5 ਘੰਟਾ ਬਾਅਦ ਇਸ ਤਰ੍ਹਾਂ ਕਰੋ, ਬਹੁਤ ਫਾਇਦਾ ਮਿਲੇਗਾ। ਨੰਬਰ 9, ਮੇਥੀ ਦਾਣਾ ਤੇ ਅਜਵਾਇਣ ਨੂੰ ਤਵੇ ਉੱਪਰ ਰੱਖ ਕੇ ਭੁੰਨ ਲਓ, ਫਿਰ ਇਸ ਨੂੰ ਪੀਸ ਕੇ ਖਾਣੇ ਵਿੱਚ 1 ਚਮਚ ਕੋਸੇ ਪਾਣੀ ਨਾਲ ਲੈ ਲਓ। ਇਸ ਨਾਲ ਗੈਸ ਬਣਨੀ ਘੱਟ ਹੋ ਜਾਵੇਗੀ। ਨੰਬਰ 10, ਸਬਜ਼ੀ ਨੂੰ ਕੱਟਣ ਸਮੇਂ ਉਸ ਦਾ ਛਿਲਕਾ ਹਮੇਸ਼ਾ ਪਤਲਾ ਹੀ ਉਤਾਰੋ ਤਾਂ ਜੋ ਉਸ ਸਬਜ਼ੀ ਦੇ ਪੌਸ਼ਟਿਕ ਤੱਤ ਨਸ਼ਟ ਨਾ ਹੋਣ। ਨੰਬਰ 11, ਗੁਣਗੁਣੇ ਪਾਣੀ ਵਿੱਚ ਥੋੜ੍ਹੀ ਜਿਹੀ ਹਿੰਗ ਮਿਲਾ ਕੇ ਕੁਰਲੀ ਕਰਨਾ ਦੰਦਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 12, ਜੇਕਰ ਤੁਸੀਂ ਸਵੇਰ ਦੇ ਸਮੇਂ ਠੰਡੇ ਪਾਣੀ ਨਾਲ ਇਸ਼ਨਾਨ ਕਰ ਲੈਂਦੇ ਹੋ ਤਾਂ ਇਸ ਨਾਲ ਸਰੀਰ ਦੇ ਕਈ ਰੋਗ ਦੂਰ ਹੋ ਜਾਂਦੇ ਹਨ। ਨੰਬਰ 13, ਪਾਲਕ ਮਾਸਪੇਸ਼ੀਆਂ ਲਈ ਬਹੁਤ ਹੀ ਫਾਇਦੇਮੰਦ ਹੈ ਤੇ ਅਖਰੋਟ ਸਾਡੇ ਦਿਮਾਗ ਨੂੰ ਤੇਜ਼ ਕਰਨ ਤੇ ਸਿਹਤਮੰਦ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ। ਬਦਾਮ ਸਾਡੀ ਚਮੜੀ ਤੇ ਚਿਹਰੇ ਲਈ ਬਹੁਤ ਹੀ ਫਾਇਦੇਮੰਦ ਹੈ। ਨੰਬਰ 14, ਚੁਕੰਦਰ ਖੂਨ ਲਈ, ਲਸਣ ਪਾਚਨ ਤੰਤਰ ਲਈ, ਅਦਰਕ ਪੇਟ ਲਈ, ਖੀਰਾ ਹਾਈਡਰੇਟ ਲਈ ਬਹੁਤ ਹੀ ਫਾਇਦੇਮੰਦ ਮੰਨੇ ਜਾਂਦੇ ਹਨ, ਇਸ ਲਈ ਇਹਨਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 15, ਜੇਕਰ ਤੁਸੀਂ ਆਪਣੇ ਸਵੇਰ ਦੀ ਸ਼ੁਰੂਆਤ ਹੈਲਥੀ ਅਤੇ ਐਨਰਜੀ ਨਾਲ ਭਰਪੂਰ ਤਰੀਕੇ ਤੋਂ ਕਰਨਾ ਚਾਹੁੰਦੇ ਹੋ ਤਾਂ ਲੌਂਗ ਦੀ ਚਾਹ ਬਣਾ ਕੇ ਪੀ ਲਓ। ਇਸ ਨਾਲ ਸਰੀਰ ਦੀ ਜਮ੍ਹਾਂ ਹੋਈ ਫੈਟ ਸਹੀ ਹੋ ਜਾਵੇਗੀ ਤੇ ਨਾਲ ਪਾਚਨ ਤੰਤਰ ਵੀ ਮਜ਼ਬੂਤ ਹੋਵੇਗਾ। ਨੰਬਰ 16, ਜੇਕਰ ਪੂਰੀਆਂ ਜਾਂ ਕੋਈ ਵੀ ਤਲੀ ਹੋਈ ਚੀਜ਼ ਬਣਾਉਣ ਸਮੇਂ ਨਮਕ ਜ਼ਿਆਦਾ ਸੋਖ ਲੈਂਦੀ ਹੈ ਤਾਂ ਤੇਲ ਵਿੱਚ ਇੱਕ ਚੁਟਕੀ ਨਮਕ ਦੀ ਮਿਕਸ ਕਰ ਦਿਓ, ਇਸ ਨਾਲ ਤੇਲ ਜ਼ਿਆਦਾ ਨਹੀਂ ਲੱਗੇਗਾ। ਨੰਬਰ 17, ਜੇਕਰ ਮਿਕਸੀ ਸਹੀ ਤਰੀਕੇ ਨਾਲ ਨਾ ਚੱਲ ਰਹੀ ਹੋਵੇ ਤਾਂ ਮਿਕਸੀ ਦੇ ਜਾਰ ਵਿੱਚ ਇੱਕ ਚਮਚ ਨਮਕ ਪਾ ਕੇ ਚਲਾ ਦਿਓ ਜਾਂ ਫਿਰ ਹਲਕਾ ਜਿਹਾ ਸਰ੍ਹੋਂ ਦਾ ਤੇਲ ਪਾ ਦਿਓ।
ਇਸ ਨਾਲ ਜਾਮ ਹੋਇਆ ਜਾਰ ਸਹੀ ਤਰੀਕੇ ਨਾਲ ਤਿੱਖਾ ਚੱਲਣ ਲੱਗ ਜਾਵੇਗਾ। ਨੰਬਰ 18, ਜੇਕਰ ਤੁਸੀਂ ਪਾਪੜ ਖਾਣ ਦੇ ਬਹੁਤ ਸ਼ੌਕੀਨ ਹੋ ਤਾਂ ਉਹਨਾਂ ਨੂੰ ਤਲ ਕੇ ਇੱਕ ਬੰਦ ਡੱਬੇ ਵਿੱਚ ਪਾ ਦਿਓ ਤੇ ਫਿਰ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਉਸ ਨੂੰ ਦੁਬਾਰਾ ਤਲਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 19, ਜੇਕਰ ਜ਼ਿਆਦਾ ਭੁੱਖ ਲੱਗੀ ਤੇ ਤੁਸੀਂ ਖਾਣਾ ਖਾਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਆ ਤੇ ਨਾਲ ਹੀ ਦਿਮਾਗ ਵੀ ਤੇਜ਼ੀ ਨਾਲ ਕੰਮ ਕਰਨ ਲੱਗ ਜਾਂਦਾ ਹੈ। ਨੰਬਰ 20, ਜਿਹੜੇ ਲੋਕ ਪੇਟ ਦੇ ਬਲ ਸੌਂਦੇ ਆ, ਉਹ ਇਨਸਾਨ ਬਹੁਤ ਜਲਦੀ ਨਾਲ ਬੁੱਢੇ ਹੋ ਜਾਂਦੇ ਨੇ ਤੇ ਨਾਲ ਹੀ ਦਿਲ ਉੱਪਰ ਬੁਰੇ ਅਸਰ ਪੈਣ ਲੱਗ ਜਾਂਦੇ ਹਨ। ਨੰਬਰ 21, ਜੇਕਰ ਤੁਸੀਂ ਆਪਣੀ ਧੁੰਨੀ ਵਿੱਚ 2 ਤੋਂ 3 ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਪਾ ਕੇ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਸਰੀਰ ਦੀ ਸੋਜ ਅਤੇ ਜੋੜਾਂ ਦੇ ਦਰਦ ਤੋਂ ਬਹੁਤ ਆਰਾਮ ਮਿਲਦਾ ਹੈ। ਨੰਬਰ 22, ਰਾਤ ਨੂੰ ਸੌਣ ਤੋਂ ਪਹਿਲਾਂ ਧੁੰਨੀ ਵਿੱਚ ਦੇਸੀ ਘਿਓ ਪਾਉਣ ਨਾਲ ਪਾਚਨ ਤੰਤਰ ਮਜ਼ਬੂਤ ਹੋਵੇਗਾ, ਨਾਲ ਹੀ ਕਬਜ਼ ਨਾਲ ਸੰਬੰਧਿਤ ਪੇਟ ਰੋਗ ਵੀ ਦੂਰ ਹੋ ਜਾਣਗੇ। ਨੰਬਰ 23, ਸਿਰ ਦੀ ਤੇਲ ਨਾਲ ਮਾਲਿਸ਼ ਕਰਨਾ ਵਾਲ ਕਦੇ ਵੀ ਸਫੈਦ ਨਹੀਂ ਹੋਣਗੇ। ਨਾਲ ਹੀ ਚੁਕੰਦਰ ਦਾ ਸੇਵਨ ਕਰਨਾ ਤੁਸੀਂ ਬਲੱਡ ਪ੍ਰੈਸ਼ਰ ਦੀ ਸਮੱਸਿਆ ਨੂੰ ਸਹੀ ਕਰ ਸਕਦੇ ਹੋ। ਨੰਬਰ 24, ਗਾਜਰ ਦਾ ਮੁਰੱਬਾ ਖਾਣ ਨਾਲ ਅੱਖਾਂ ਤੇ ਦਿਲ ਦੋਨੋਂ ਹੀ ਸਿਹਤਮੰਦ ਰਹਿੰਦੇ ਆ। ਜੇਕਰ ਰੋਜ਼ਾਨਾ ਕਮਜ਼ੋਰੀ ਮਹਿਸੂਸ ਹੋਵੇ ਤਾਂ ਰੋਜ਼ਾਨਾ 3 ਤੋਂ 4 ਕਾਜੂ ਦਾ ਸੇਵਨ ਕਰਿਆ ਕਰੋ। ਨੰਬਰ 25, ਜੇਕਰ ਤੁਸੀਂ ਬੇਦਾਗ ਅਤੇ ਚਮਕਦਾਰ ਚਮੜੀ ਚਾਹੁੰਦੇ ਹੋ ਤਾਂ ਖੀਰੇ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ। ਇਸ ਨਾਲ ਸਾਡੇ ਚਿਹਰੇ ਦੇ ਅਨੇਕਾਂ ਰੋਗਾਂ ਨੂੰ ਦੂਰ ਕਰਨ ਵਿੱਚ ਸਾਡੀ ਮਦਦ ਕਰਦਾ ਹੈ। ਨੰਬਰ 26, ਜੇਕਰ ਤੁਹਾਡੇ ਸਰੀਰ ਦੀ ਕੋਈ ਵੀ ਉਂਗਲ ਪੱਕ ਗਈ ਹੋਵੇ ਤਾਂ ਬੈਂਗਣ ਨੂੰ ਸੇਕ ਕੇ ਕੱਟ ਕੇ ਪੱਕਣ ਵਾਲੀ ਜਗ੍ਹਾ ਤੇ ਲਗਾ ਲਓ। ਇਸ ਨਾਲ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ 27, ਜੇਕਰ ਤੁਹਾਡਾ ਪੇਟ ਚੰਗੀ ਤਰ੍ਹਾਂ ਨਾਲ ਸਾਫ਼ ਨਹੀਂ ਹੁੰਦਾ ਤਾਂ ਤੁਸੀਂ ਨਾਰੀਅਲ ਦਾ ਸੇਵਨ ਕਰ ਸਕਦੇ ਹੋ, ਇਸ ਦਾ ਪਾਣੀ ਪੀ ਸਕਦੇ ਹੋ, ਲਾਭ ਮਿਲੇਗਾ। ਨੰਬਰ 28, ਜਦੋਂ ਵੀ ਤੁਸੀਂ ਕੋਈ ਵੀ ਮਿੱਠੀ ਚੀਜ਼ ਬਣਾ ਰਹੇ ਹੋ ਤਾਂ ਉਸ ਵਿੱਚ ਇੱਕ ਚੁਟਕੀ ਨਮਕ ਦੀ ਮਿਲਾ ਦਿਓ। ਇਸ ਨਾਲ ਮਿੱਠੀ ਚੀਜ਼ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ 29, ਜੇਕਰ ਛੋਲਿਆਂ ਦੀ ਦਾਲ ਦਾ ਪਾਣੀ ਵੱਧ ਹੋਵੇ ਤਾਂ ਉਸ ਨੂੰ ਕਦੇ ਵੀ ਸੁੱਟੋ ਨਾ, ਸਗੋਂ ਉਸ ਨੂੰ ਆਟੇ ਵਿੱਚ ਪਾ ਕੇ ਆਟਾ ਗੁੰਨ ਲਓ। ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣੇਗੀ। ਨੰਬਰ 30, ਪਿਆਜ਼ ਨੂੰ ਪਾਣੀ ਵਿੱਚ ਪਾ ਕੇ ਕੱਟੋ। ਇਸ ਨਾਲ ਕਦੇ ਵੀ ਅੱਖਾਂ ਵਿੱਚੋਂ ਹੰਝੂ ਨਹੀਂ ਆਉਣਗੇ, ਉਹਨਾਂ ਦਾ ਕੌੜਾਪਨ ਖਤਮ ਹੋ ਜਾਵੇਗਾ। ਨੰਬਰ 31, ਸਵੇਰ ਦੇ ਸਮੇਂ ਕਿਸਮਿਸ ਖਾਣ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਕਿਉਂਕਿ ਇਸ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਨੰਬਰ 32, ਤਰਬੂਜ਼ ਨੂੰ ਕਦੇ ਵੀ ਕੱਟ ਕੇ ਫਰਿੱਜ ਵਿੱਚ ਨਾ ਰੱਖੋ। ਇਸ ਨਾਲ ਉਸਦੇ ਜ਼ਰੂਰੀ ਤੱਤ ਨਸ਼ਟ ਹੋ ਜਾਂਦੇ ਆ ਤੇ ਫਿਰ ਇਸ ਨੂੰ ਖਾਣ ਨਾਲ ਸਾਡੇ ਸਰੀਰ ਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ। ਨੰਬਰ 33, ਵਾਲ ਦੇ ਟੁੱਟਣ ਦੀ ਸਮੱਸਿਆ ਤੇ ਰੁੱਖੇਪਨ ਦੀ ਸਮੱਸਿਆ ਨੂੰ ਖਤਮ ਕਰਨ ਲਈ ਤੁਸੀਂ ਸ਼ਹਿਦ ਵਿੱਚ ਦਹੀਂ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾ ਸਕਦੇ ਹੋ। ਨੰਬਰ 34, ਜੇਕਰ ਤੁਸੀਂ ਕੱਦੂ ਦੇ ਬੀਜਾਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਪਾਚਨ ਕਿਰਿਆ ਮਜ਼ਬੂਤ ਹੁੰਦੀ ਹੈ ਤੇ ਨਾਲ ਹੀ ਨੀਂਦ ਵੀ ਚੰਗੀ ਆਉਣ ਵਿੱਚ ਬਹੁਤ ਮਦਦ ਮਿਲਦੀ ਹੈ। ਨੰਬਰ 35, ਜੇਕਰ ਤੁਹਾਨੂੰ ਗਲੇ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੋ ਜਾਵੇ ਤਾਂ ਤੁਸੀਂ ਹਲਦੀ ਦੀ ਛੋਟੀ ਗੰਢ ਲੈ ਲਓ, ਫਿਰ ਇਸ ਨੂੰ ਮੂੰਹ ਵਿੱਚ ਰੱਖ ਕੇ ਅੱਧਾ ਘੰਟਾ ਚੂਸ ਲਓ। ਇਸ ਨਾਲ ਗਲੇ ਦੇ ਸਾਰੇ ਰੋਗ ਦੂਰ ਹੋ ਜਾਣਗੇ।
ਨੰਬਰ 36, ਜੇਕਰ ਤੁਸੀਂ ਨਿੰਬੂ ਦੇ ਪੱਤਿਆਂ ਨੂੰ ਉਬਾਲ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਿਰ ਦਾ ਹਰ ਦਰਦ ਦੂਰ ਹੋ ਜਾਵੇਗਾ। ਨੰਬਰ 37, ਪਿਆਜ਼ ਵਿੱਚ ਸਲਫਰ ਪਾਇਆ ਜਾਂਦਾ। ਜੇਕਰ ਤੁਸੀਂ ਇਸ ਨੂੰ ਆਪਣੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦੇ ਸਾਰੇ ਦਾਗ ਧੱਬੇ ਖਤਮ ਹੋ ਜਾਂਦੇ ਹਨ। ਨੰਬਰ 38, ਸਾਡੇ ਇਮਿਊਨਿਟੀ ਸਿਸਟਮ ਦਾ ਮਜ਼ਬੂਤ ਹੋਣਾ ਬਹੁਤ ਹੀ ਜ਼ਰੂਰੀ ਹੈ, ਜੋ ਬਿਮਾਰੀ ਪੈਦਾ ਕਰਨ ਵਾਲੇ ਬੈਕਟੀਰੀਆ ਨਾਲ ਲੜਨ ਵਿੱਚ ਸਾਡੀ ਬਹੁਤ ਮਦਦ ਕਰਦਾ ਹੈ। ਇਸ ਲਈ ਸੰਗਤਰੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ, ਇਹ ਸਾਡੇ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਦਾ ਹੈ। ਨੰਬਰ 39, ਅਮਰੂਦ ਦੇ ਪੱਤਿਆਂ ਦਾ ਲੇਪ ਤਿਆਰ ਕਰਕੇ ਆਪਣੇ ਦੰਦਾਂ ਉੱਪਰ ਲਗਾ ਲਓ। ਇਸ ਨਾਲ ਇੱਕ ਤਾਂ ਦੰਦ ਸਾਫ਼ ਹੋ ਜਾਣਗੇ, ਦੂਸਰਾ ਇਸ ਨਾਲ ਦੰਦਾਂ ਵਿੱਚੋਂ ਖੂਨ ਆਉਣਾ ਵੀ ਬੰਦ ਹੋ ਜਾਵੇਗਾ। ਨੰਬਰ 40, ਆਪਣੇ ਘਰ ਵਿੱਚ ਵੀ ਜੂਸ ਬਣਾ ਕੇ ਪੀਵੋ, ਜੋ ਸਾਡੀ ਸਿਹਤ ਲਈ ਕਾਫੀ ਫਾਇਦੇਮੰਦ ਹੈ। ਬਾਹਰ ਵਾਲੇ ਜੂਸ ਤੋਂ ਹਮੇਸ਼ਾ ਲਈ ਪਰਹੇਜ਼ ਕਰੋ, ਇਸ ਵਿੱਚ ਹਮੇਸ਼ਾ ਮਿਲਾਵਟ ਕੀਤੀ ਜਾਂਦੀ ਹੈ। ਨੰਬਰ 41, ਹਫ਼ਤੇ ਵਿੱਚ ਇੱਕ ਵਾਰ ਵੱਡੀ ਇਲਾਇਚੀ ਦਾ ਸੇਵਨ ਜ਼ਰੂਰ ਕਰੋ। ਇਸ ਨਾਲ ਕਦੇ ਵੀ ਖਾਂਸੀ ਜ਼ੁਕਾਮ ਦੀ ਸਮੱਸਿਆ ਨਹੀਂ ਹੋਵੇਗੀ। ਪੱਤਾ ਗੋਭੀ ਖਾਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੋ ਜਾਂਦੀ ਹੈ, ਨਾਲ ਹੀ ਇਹ ਸਾਡੇ ਸਰੀਰ ਨੂੰ ਦੁੱਧ ਜਿੰਨਾ ਕੈਲਸ਼ੀਅਮ ਵੀ ਦਿੰਦੀ ਹੈ। ਨੰਬਰ 42, ਬਰੋਕਲੀ ਖਾਣ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਤੇ ਨਾਲ ਹੀ ਇਹ ਸਾਨੂੰ ਕੈਂਸਰ ਤੋਂ ਬਚਾਈ ਰੱਖਦੀ ਹੈ। ਇਸ ਵਿੱਚ ਕੈਂਸਰ ਨੂੰ ਖਤਮ ਕਰਨ ਦੇ ਤੱਤ ਪਾਏ ਜਾਂਦੇ ਹਨ। ਨੰਬਰ 43, ਇਲਾਇਚੀ ਵਾਲਾ ਦੁੱਧ ਰੋਜ਼ਾਨਾ ਪੀਣ ਨਾਲ ਪੇਟ ਦੇ ਰੋਗ ਦੂਰ ਰਹਿਣਗੇ, ਪਾਚਨ ਤੰਤਰ ਮਜ਼ਬੂਤ ਹੋ ਜਾਵੇਗਾ। ਨੰਬਰ 44, ਰੋਜ਼ਾਨਾ ਕੱਚਾ ਲਸਣ ਖਾਣ ਨਾਲ ਦਿਲ ਮਜ਼ਬੂਤ ਰਹੇਗਾ, ਨਾਲ ਹੀ ਖੂਨ ਵੀ ਸਾਫ਼ ਹੋਵੇਗਾ, ਕਬਜ਼ ਦੀ ਪੇਟ ਦੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਨੰਬਰ 45, ਘਰ ਵਿੱਚ ਜਿਹੜਾ ਦੁੱਧ ਤੁਸੀਂ ਪੀਂਦੇ ਹੋ, ਮੱਝ ਦੇ ਕਦੇ ਵੀ ਟੀਕਾ ਨਾ ਲਗਾਓ। ਇਸ ਨਾਲ ਤੁਸੀਂ ਦੁੱਧ ਨਹੀਂ ਜ਼ਹਿਰ ਪੀਂਦੇ ਹੋ, ਜਿਸ ਨਾਲ ਸਰੀਰ ਨੂੰ ਕਈ ਰੋਗ ਘੇਰਨ ਲੱਗ ਜਾਂਦੇ ਹਨ। ਨੰਬਰ 46, ਗਿੱਲੇ ਵਾਲਾਂ ਵਿੱਚ ਕਦੇ ਵੀ ਕੰਘੀ ਨਾ ਕਰੋ। ਇਸ ਨਾਲ ਤੁਹਾਡੇ ਵਾਲ ਬਹੁਤ ਜ਼ਿਆਦਾ ਝੜਨ ਲੱਗ ਜਾਂਦੇ ਆ, ਨਾਲ ਹੀ ਵਾਲਾਂ ਦੀ ਗਰੋਥ ਵੀ ਰੁਕ ਜਾਂਦੀ ਹੈ। ਨੰਬਰ 47, ਤਾਜ਼ਾ ਦਹੀਂ ਫੈਟ ਨੂੰ ਘੱਟ ਕਰਨ ਵਿੱਚ ਮਦਦ ਕਰਦਾ। ਇਸ ਨਾਲ ਤੁਸੀਂ ਵਜ਼ਨ ਨੂੰ ਘੱਟ ਕਰ ਸਕਦੇ ਹੋ। ਦੁੱਧ ਦੀ ਜਗ੍ਹਾ ਦਹੀਂ ਦਾ ਸੇਵਨ ਕਰੋ। ਨੰਬਰ 48, ਜਿਹੜੀਆਂ ਔਰਤਾਂ ਸਵੇਰੇ ਉੱਠਣ ਸਾਰ ਪਰਮਾਤਮਾ ਦਾ ਨਾਮ ਜਪਣ ਤੇ ਨਾਲ ਹੀ ਆਪਣੇ ਘਰ ਦੀ ਪਹਿਲਾਂ ਸਫਾਈ ਕਰਨ, ਅਜਿਹੇ ਘਰਾਂ ਵਿੱਚ ਬਰਕਤ ਹਮੇਸ਼ਾ ਬਣੀ ਰਹਿੰਦੀ ਹੈ, ਨਾਲ ਹੀ ਲੜਾਈ ਝਗੜੇ ਵੀ ਖਤਮ ਹੋ ਜਾਂਦੇ ਹਨ। ਨੰਬਰ 49, ਆਪਣੇ ਘਰ ਵਿੱਚ ਕਦੇ ਵੀ ਕਿਸੇ ਵੀ ਵਸਤੂ ਨੂੰ ਪੈਰ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਹਰ ਚੀਜ਼ ਨੂੰ ਪੈਰ ਲਗਾਉਣ ਲੱਗ ਜਾਂਦੇ ਹਾਂ ਤਾਂ ਇਸ ਦਾ ਬੁਰਾ ਅਸਰ ਸਾਡੇ ਘਰ ਦੀ ਬਰਕਤ ਉੱਪਰ ਪੈਣ ਲੱਗ ਜਾਂਦਾ ਹੈ। ਨੰਬਰ 50, ਜੇਕਰ ਤੁਸੀਂ ਚਿਹਰੇ ਦਾ ਰੰਗ ਗੋਰਾ ਕਰਨਾ ਤਾਂ ਦਹੀਂ ਹਲਦੀ ਦਾ ਪੈਕ ਚਿਹਰੇ ਤੇ ਲਗਾ ਲਓ। ਪਲਕਾਂ ਨੂੰ ਲੰਮੀਆਂ ਕਰਨਾ ਹੋਵੇ ਤਾਂ ਨਾਰੀਅਲ ਦਾ ਤੇਲ ਪਲਕਾਂ ਉੱਪਰ ਲਗਾ ਲਓ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾਈ ਗਈ ਹੈ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਨਾਲ ਹੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।